ਇੱਥੇ ਸਾਡੇ ਪਿੰਡ ਵਿੱਚ Family Planning Association of India Mohali branch ਵੱਲੋਂ ਇੱਕ ਦਫ਼ਤਰ ਖੋਲ੍ਹਿਆ ਗਿਆ ਹੈ, ਜੋ ਇੱਥੇ ਨਸ਼ੇ ਕਰਨ ਵਾਸਤੇ ਨਸ਼ੇੜੀਆਂ ਨੂੰ ਸਰਿੰਜਾਂ ਦੇ ਰਹੇ, ਫ੍ਰੀ ਦੀਆਂ ਸਰਿੰਜਾਂ ਵੰਡ ਰਹੇ ਆ।
ਜੇਕਰ ਕਿਸੇ ਇਲਾਕੇ ਦੇ ਵਿੱਚ ਨਸ਼ੇੜੀਆਂ ਨੂੰ ਨਸ਼ੇ ਦੇ ਟੀਕੇ ਲਗਾਉਣ ਦੇ ਲਈ ਕੋਈ ਸੰਸਥਾ ਮੁਫਤ ਵਿੱਚ ਸਰਿੰਜਾਂ ਦੇਵੇ ਅਤੇ ਫਿਰ ਉਸ ਇਲਾਕੇ ਦੇ ਵਿੱਚ ਨਸ਼ੇੜੀ ਬੇਖੌਫ ਹੋ ਕੇ ਟੀਕੇ ਲਗਾਉਣ ਦੇ ਲਈ ਪਹੁੰਚ ਜਾਣ, ਤਾਂ ਇਲਾਕਾ ਨਿਵਾਸੀਆਂ ਦਾ ਪਰੇਸ਼ਾਨ ਹੋਣਾ ਤਾਂ ਸੁਭਾਵਿਕ ਹੀ ਹੈ।
ਸਾਨੂੰ ਉਹ ਕੋਈ ਮਤਲਬ ਨਹੀਂ, ਪਰ ਇਹ ਕੰਮ ਨਹੀਂ ਅਸੀਂ ਹੋਣ ਦੇਣਾ। ਇਹਦਾ ਕੰਮ ਅਸੀਂ ਰੋਕਣਾ ਹੀ ਰੋਕਣਾ, ਜਿੱਥੇ ਤੱਕ ਮਰਜ਼ੀ। ਪਹਿਲਾਂ ਅਸੀਂ ਤੁਹਾਨੂੰ ਕਹੂੰਗੇ, ਫਿਰ ਅਸੀਂ ਅੱਗੇ ਦੇਖਾਂਗੇ ਜੀ।
ਅਜਿਹੀ ਹੀ ਇੱਕ ਸਮੱਸਿਆ ਰੋਪੜ ਦੇ ਪਿੰਡ ਨਾਨਕਪੁਰਾ ਦੇ ਇਲਾਕੇ ਦੇ ਵਿੱਚ ਪੈਦਾ ਹੋ ਚੁੱਕੀ ਹੈ। ਇਸ ਇਲਾਕੇ ਦੇ ਵਿੱਚ ਪੰਜਾਬ ਏਡਜ਼ ਕੰਟਰੋਲ ਸੋਸਾਇਟੀ ਦੇ ਵੱਲੋਂ ਇੱਕ ਪ੍ਰੋਜੈਕਟ ਦੇ ਅਧੀਨ ਇਹ ਸਰਿੰਜਾਂ ਦੇਣ ਦੇ ਲਈ ਇੱਕ ਦਫ਼ਤਰ ਖੋਲ੍ਹਿਆ ਗਿਆ ਹੈ ਅਤੇ ਇਲਾਕਾ ਨਿਵਾਸੀ ਪਰੇਸ਼ਾਨ ਹੋ ਚੁੱਕੇ ਹਨ ਕਿ ਦੂਰ ਦੁਰਾਡਿਆਂ ਤੋਂ ਵੀ ਇਸ ਇਲਾਕੇ ਦੇ ਵਿੱਚ ਨਸ਼ੇੜੀ ਪਹੁੰਚ ਜਾਂਦੇ ਹਨ ਅਤੇ ਇੱਥੋਂ ਇਹ ਸਰਿੰਜਾਂ ਪ੍ਰਾਪਤ ਕਰਕੇ ਇਲਾਕੇ ਦੇ ਵਿੱਚੋਂ ਲੰਘਦੀ ਭਾਖੜਾ ਨਹਿਰ ਦੇ ਕਿਨਾਰੇ ਨਸ਼ੇ ਦੇ ਟੀਕੇ ਲਗਾਉਂਦੇ ਹਨ। ਹੁਣ ਦੁਖੀ ਹੋ ਕੇ ਇਲਾਕਾ ਨਿਵਾਸੀ ਇਕੱਠੇ ਹੋ ਕੇ ਇਸ ਸੰਸਥਾ ਦੇ ਦਫ਼ਤਰ ਵਿੱਚ ਪਹੁੰਚ ਗਏ ਅਤੇ ਸਾਰੀ ਗੱਲਬਾਤ ਤੁਸੀਂ ਖੁਦ ਇਲਾਕਾ ਨਿਵਾਸੀਆਂ ਦੇ ਮੂੰਹੋਂ ਹੀ ਸੁਣੋ।
ਸਾਡਾ ਚਾਰ ਪਿੰਡਾਂ ਦਾ ਰਸਤਾ ਜੀ, ਲਾਡਰ ਬੈਰਕ ਨੂੰ ਲੱਗਦਾ, ਲੇਡੀ ਨੂੰ ਲੈ ਕੇ ਬੰਦਾ ਦਿਨ ਦੁਪਹਿਰੇ ਜਾ ਨਹੀਂ ਸਕਦਾ। ਇਹ ਨਹਿਰ ਦੇ ਉੱਪਰ ਡਾਰਾਂ ਦੀ ਡਾਰਾਂ ਬੈਠੀਆਂ, ਤੁਹਾਨੂੰ ਦਿਖਾ ਦਿੰਦੇ ਆ।
ਉਹ ਮੈਨੂੰ ਪਤਾ ਹੈ ਜੀ।
ਉਹਦੇ ਤੇ ਸਰਿੰਜਾਂ
ਇਹ ਲੋਕੇਸ਼ਨ ਅਸੀਂ ਚੁਣੀ ਸੀ ਜੀ। ਹੁਣ ਤੁਸੀਂ ਮੇਰੀ ਵੀ ਸੁਣ ਲਓ। ਜਦੋਂ ਅਸੀਂ ਇਹ ਲੋਕੇਸ਼ਨ ਚੁਣੀ ਸੀਗੀ, ਅਸੀਂ ਇਸੇ ਵਜ੍ਹਾ ਕਰਕੇ ਚੁਣੀ ਸੀ ਕਿ ਇੱਥੇ ਹੀ ਆ ਰਹੇ ਨੇ ਜ਼ਿਆਦਾ। ਅਗਰ ਮੈਂ ਗੱਲ ਤੁਸੀਂ ਕਹਿ ਰਹੇ ਨੇ ਕਿ ਹੁਣ ਜ਼ਿਆਦਾ ਵਧੀਆ ਨੇ, ਪਹਿਲਾਂ ਬਹੁਤ ਦੇਖੋ
ਪਹਿਲਾਂ ਹੈ ਨਹੀਂ ਤੇ ਬਿਲਕੁਲ ਨਹੀਂ ਜੀ, ਪਹਿਲਾਂ ਅਸੀਂ ਕੋਈ ਵਾਰਦਾਤ ਨਹੀਂ।
ਪਹਿਲਾਂ ਹੈ ਨਹੀਂ ਜੀ ਕੋਈ। ਹੁਣ 2-3 ਮਹੀਨੇ ਵਧੀਆ ਹੈ। ਹੁਣ ਤੇ ਵਧਿਆ ਥੋੜੇ ਚਿਰ ਤੇ ਵਧਿਆ, ਪਹਿਲਾਂ ਨਹੀਂ ਸੀ।
ਠੀਕ ਹੈ ਜੀ। ਤੇ ਜਦੋਂ ਇਹ ਸਥਿਤੀ ਹੁਣ ਗੰਭੀਰ ਹੋਈ ਹੈ, ਉਹਨੂੰ ਹੀ ਰੋਕਣ ਦੇ ਲਈ ਇਹ ਸਰਕਾਰ ਨੇ ਪ੍ਰੋਜੈਕਟ ਚਲਾਇਆ।
ਸਾਨੂੰ ਜੱਚੀ ਨਹੀਂ ਗੱਲ ਸਥਿਤੀ।
ਕਿਉਂਕਿ ਜਿੰਨਾ ਜਿੰਨਾ ਖੁੱਲਾ ਮਿਲੂਗਾ ਜੀ, ਉਹਨਾਂ ਨਸ਼ਾ ਵਧੂਗਾ। ਜੇ ਕਿਸੇ ਨੂੰ ਕੋਈ ਚੀਜ਼ ਨਹੀਂ ਮਿਲੂਗੀ ਤਾਂ ਜਿਹੜੀਆਂ ਸਰਿੰਜਾਂ ਫ੍ਰੀ ਇੱਥੋਂ ਲੈ ਕੇ ਜਾਂਦੇ ਆ ਮੋਟਰਸਾਈਕਲਾਂ ਤੇ ਤਿੰਨ ਤਿੰਨ ਚਾਰ ਚਾਰ ਜਣੇ, ਇਹ ਅੱਗੇ ਜਾ ਕੇ ਨਹਿਰ ਦੇ ਕੰਢੇ ਤੇ ਬੈਠ ਕੇ ਇੰਜੈਕਸ਼ਨ ਲਾਉਂਦੇ ਆ।
ਹਾਂਜੀ।
ਤੇ ਸਰਕਾਰ ਤਾਂ ਕਹਿ ਰਹੀ ਹੈ ਵੀ ਅਸੀਂ ਨਸ਼ਾ ਘਟਾ ਰਹੇ ਹਾਂ, ਪਰ ਇਹ ਤਾਂ ਨਸ਼ਾ ਵੱਧ ਰਿਹਾ। ਉੱਥੇ ਚਾਰ ਚਾਰ ਜਣੇ ਸਰਿੰਜਾਂ ਲਾ ਰਹੇ ਆ। ਇਹ ਕਿਹੜੇ ਕੋਈ ਵਿੱਚ ਰਸਤੇ ਤੇ ਸਰਿੰਜਾਂ ਨੂੰ ਗੇਰਦੇ ਜਾ ਰਹੇ ਆ। ਸਰਿੰਜ ਜੇ ਕਿਸੇ ਦੇ ਵੱਜ ਗਈ ਫਿਰ ਤਾਂ ਪੰਗਾ ਛਿੜ ਜੂਗਾ ਜੀ। ਇਹ ਏਡਜ਼ ਵਾਲਾ ਮਰੀਜ਼ ਸਗੋਂ ਨੋਰਮਲ ਬੰਦਾ ਦੇ ਵੀ ਕਿਸੇ ਦਾ ਨੁਕਸਾਨ ਹੋ ਸਕਦਾ। ਨਸ਼ਈ ਨੇ ਤਾਂ ਪੰਗਾ ਪੈਣਾ ਹੀ ਪੈਣਾ, ਨਾਲ ਨੋਰਮਲ ਬੰਦਾ ਵੀ ਰਗੜ ਹੋ ਜਾਊਗਾ ਜੀ। ਇਸ ਕਰਕੇ ਅਸੀਂ ਕਹਿੰਦੇ ਹਾਂ ਵੀ ਇਹ ਸਰਿੰਜਾਂ ਨਾ ਵੰਡੀਆਂ ਜਾਣ, ਵੀ ਅਸੀਂ ਇਹ ਲੁੱਟਾਂ ਖੋਹਾਂ ਹੋ ਰਹੀਆਂ ਨਸ਼ੇ ਕਰਕੇ। ਇਹ ਸਾਰਾ ਕੁਝ ਐਕਸੀਡੈਂਟਾਂ ਦੇ ਕਾਰਨ ਬਣ ਰਿਹਾ ਆ, ਤੇਜ਼ ਸਪੀਡ ਨਾਲ ਜਾ ਰਹੇ ਆ, ਵੀ ਇਹ ਸਾਡੀ ਇਹ ਸਮੱਸਿਆ। ਫਿਰ ਇੱਕ ਹੋਰ ਚੱਕਰ ਆਈ, ਸਾਡੇ ਨਹਿਰ ਦੇ ਉੱਪਰ ਚਾਰ ਪਿੰਡਾਂ ਦਾ ਰਸਤਾ ਜੀ ਨਹਿਰ ਦਾ, ਉੱਥੇ ਨੂੰ ਜੀ ਇਹ ਡਾਰਾਂ ਦੀ ਡਾਰਾਂ ਨਸ਼ਿਆਈ ਬੈਠੇ ਹੁੰਦੇ ਆ ਸਰਿੰਜਾਂ ਨਹੀਂ, ਤੇ ਉਹ ਸਾਰੇ ਜਣੇ ਕੋਈ ਆਪਣੇ ਘਰ ਨੂੰ ਜਾਣ ਲੱਗਿਆ ਸੈਨ ਪਰ ਲਾਡਣ ਨੂੰ ਦੂਜੇ ਪਾਸੇ ਨੂੰ ਘੁੰਮ ਕੇ ਜਾਂਦਾ ਜੀ, ਪਰ ਇਹ ਸਿੱਧੇ ਨਹਿਰ ਦੇ ਰਾਹ ਨਹੀਂ ਜਾ ਸਕਦਾ, ਇਹਨਾਂ ਤੋਂ ਡਰਦਾ। ਸਾਡੇ ਉਰੇ ਪਹਿਲਾਂ ਕਿਸੇ ਦੀ ਚੈਨ ਨਹੀਂ ਵੀ ਖੋਲ੍ਹ ਲਈ ਗਈ ਹੈ ਜੀ, 2-4 ਦਿਨ ਪਹਿਲਾਂ ਟੂਟੀਆਂ ਖੋਲ੍ਹੀਆਂ ਗਈਆਂ ਜੀ। ਵਾਰਦਾਤਾਂ ਵੱਧ ਗਈਆਂ ਜੀ ਜਿੱਦੀਆਂ ਸਰਿੰਜਾਂ ਜਾਣ ਲੱਗੀਆਂ।
ਅੰਕਲ ਜੀ, ਅਸੀਂ ਨਹੀਂ ਵੀ ਦਵਾਂਗੇ, ਉਹਨੇ ਤਾਂ ਵੀ ਲੈ ਲੈਣੀ ਕਿਤੇ ਨਾ ਕਿਤੇ ਤੇ ਹੋਰ।
ਜੇ ਸਰਿੰਜ ਲਊਗਾ, ਉਹ ਔਖਾ ਹੋ ਕੇ ਲਾਊਗਾ। ਇੱਕ ਚੀਜ਼ ਸ਼ਰੇਆਮ ਸੌਖੀ ਮਿਲਣੀ, ਫਿਰ ਵੱਧ ਨਸ਼ਾ ਹੋਣਾ।
ਲੈ ਲੈਣੀ ਹੈ ਜੀ ਉਹਨੇ ਜਦੋਂ
ਅਸੀਂ ਜਦੋਂ ਉਹਦਾ ਸਾਨੂੰ ਥੋੜਾ ਪਤਾ ਨਹੀਂ ਲੱਗਦਾ, ਅਸੀਂ ਅੰਦਰ ਬੈਠੇ ਹੁੰਦੇ ਜੀ।
ਜਾਣ ਲੱਗੇ ਨਹੀਂ ਜਾਣ ਦੇਵਾਂਗੇ ਇੱਧਰ।
ਠੀਕ ਹੈ ਜੀ, ਜਾਣ ਲੱਗੇ ਜਿਹੜੇ ਅਸੀਂ ਕਹਾਂਗੇ ਕਿ ਇੱਧਰ ਨੂੰ ਜਾਵਾਂਗੇ, ਇੱਧਰ ਨੂੰ ਨਹੀਂ ਜਾਣਾ।
ਨਹੀਂ ਜਾਣ ਦਵਾਂਗੇ। ਮੰਨ ਲਓ ਅਸੀਂ ਉਹਨਾਂ ਦੇ ਚੱਕ ਕਰਦੇ ਤੇ ਕੁਝ ਵੀ ਹੋਰ ਪਾਸੇ ਚਲੇ ਜਾਂਦੇ, ਆਣਾ ਤਾਂ ਉਹਨਾਂ ਨੇ ਫਿਰ ਵੀ
ਨਹੀਂ ਆਉਣਾ। ਤੁਸੀਂ ਨਹਿਰ ਪਰ ਪਈਆਂ ਸਰਿੰਜਾਂ ਦਿਖਾ ਸਕਦੇ ਆ, ਇੱਧਰ ਨੂੰ ਜਾਂਦੇ ਦਿਖਾ ਸਕਦੇ ਆ ਕੈਮਰਿਆਂ ਵਿੱਚ ਤੇ।
ਕੱਲ੍ਹ ਨੂੰ ਕਿਸੇ ਦਾ ਕਤਲ ਹੋ ਗਿਆ ਜਾਂ ਲੁੱਟ ਖੋਹ ਹੋ ਗਈ, ਉਹਦੇ ਜ਼ਿੰਮੇਵਾਰ ਬਣਦੇ ਆ ਤੁਸੀਂ? ਇਹ ਗੱਲ ਦੱਸੋ।
ਦੇਖੋ ਜੀ, ਦੇਖੋ, ਨਸ਼ੇ ਵਾਲੇ ਦਾ ਤਾਂ ਕੋਈ ਭਾਈ ਨਹੀਂ ਹੈ, ਤੁਹਾਨੂੰ ਵੀ ਪਤਾ
ਇਹਦਾ ਮਤਲਬ ਤੁਸੀਂ ਸਾਡੇ ਉੱਪਰ ਲਿਆ ਕੇ ਥੋਪ ਰਹੇ ਆ।
ਨਹੀਂ, ਤੁਹਾਡੇ ਉੱਪਰ ਅਸੀਂ ਥੋਪ ਨਹੀਂ ਰਹੇ ਜੀ।
ਥੋਪੇ ਰਹੇ ਆ ਨਾ ਜ਼ਬਰਦਸਤੀ ਵੀ ਤੁਹਾਡੇ ਪਿੰਡ ਵਿੱਚ ਅਸੀਂ ਇੱਥੇ ਟੀਕਾ ਲਾਓ।
ਇੱਥੇ।
ਤੁਹਾਨੂੰ ਗਵਰਨਮੈਂਟ ਕਹੇ ਚਾਹੇ ਕੋਈ ਕਹੇ, ਪਰ ਅਸੀਂ ਅਪੋਜ਼ ਕਰਦੇ ਹਾਂ। ਅਸੀਂ ਇਹ ਕੰਮ ਇੱਥੇ ਨਹੀਂ ਚੱਲਣ ਦੇਣਾ।
ਸਰਿੰਜ।
ਇਹ ਸਰਿੰਜਾਂ ਵੰਡਣ ਵਾਲਾ ਕੰਮ ਅਸੀਂ ਕਹਿੰਦੇ ਵੀ ਇੱਥੇ ਟੀਕਾ ਲਵਾ ਲਓ, ਟੀਕਾ ਤੁਸੀਂ ਇੱਥੇ ਰੱਖੋ, ਡਿਸਪੋਜ਼ ਕਰੋ।
ਸਾਡੇ
ਆਪਣੇ ਪਤਾ ਨਹੀਂ, ਉਹ ਜਿੱਥੇ ਮਰਜ਼ੀ ਸੁੱਟਦੇ ਆ, ਇੰਨੀਆਂ ਇੰਨੀਆਂ ਸਰਿੰਜਾਂ ਲਈ ਫਿਰਦੇ ਆ।
ਅਸੀਂ ਇਹ ਵੀਰੇ ਛੱਡ ਦੋ ਨਸ਼ਾ ਕਰਕੇ।
ਕਹਿ ਦਵਾਂ ਵੀ ਅਗਰ 1.5-2 ਕਿਲੋਮੀਟਰ ਦੇ ਵਿੱਚ ਹੀ ਮੈਂ ਤੁਹਾਨੂੰ ਇੰਨਾ ਕੁ ਰਿਕਾਰਡ ਹੈਗਾ ਕਿ ਬਹੁਤ ਬੰਦੇ ਆਉਂਦੇ ਨੇ ਸਾਡੇ ਕੋਲ, ਠੀਕ ਹੈ ਜੀ। ਤੇ ਉਹਦੇ ਵਿੱਚ ਤੁਸੀਂ ਜਿਹੜਾ ਕਹਿ ਰਹੇ ਆ, ਉਹਦੇ ਲਈ ਹੀ ਅਸੀਂ ਕੀ ਕਰਦੇ ਆ ਕਿ ਜਿਹੜਾ ਉਹ ਸਿਰਿੰਜ ਯੂਜ਼ ਕਰਦੇ ਆ, ਉਹ ਸਾਡੇ ਕੋਲ ਵਾਪਸ ਆ ਜਾਂਦੇ। ਅਸੀਂ ਸਪੈਸ਼ਲ ਉਹਨਾਂ ਵਾਸਤੇ ਬਾਲਟੀਆਂ ਔਰ ਉਹ ਡੱਬੇ ਰੱਖੇ ਹੋਏ ਨੇ, ਉਹਨਾਂ ਨੂੰ ਡਿਸਕਾਰਡ ਕਰਨ ਵਾਸਤੇ ਹਸਪੀਟਲ ਦੇ ਵਿੱਚ ਜਾਂਦਾ ਹੈ।
ਇੱਥੇ ਸਾਡੇ ਪਿੰਡ ਨਾਨਕਪੁਰੇ ਵਿੱਚ Family Planning Association of India Mohali branch ਵੱਲੋਂ ਇੱਕ ਦਫ਼ਤਰ ਖੋਲ੍ਹਿਆ ਗਿਆ ਹੈ, ਜੋ ਇੱਥੇ ਨਸ਼ੇ ਕਰਨ ਵਾਸਤੇ ਨਸ਼ੇੜੀਆਂ ਨੂੰ ਸਰਿੰਜਾਂ ਦੇ ਰਹੇ, ਫ੍ਰੀ ਦੀਆਂ ਸਰਿੰਜਾਂ ਵੰਡ ਰਹੇ ਆ। ਸਾਡੇ ਵੱਲੋਂ ਇੱਥੇ ਆ ਕੇ ਇਹਨਾਂ ਨੂੰ ਬੇਨਤੀ ਕੀਤੀ ਗਈ ਵੀ ਇਸ ਸਰਿੰਜਾਂ ਵੰਡਣ ਦਾ ਬੰਦ ਕੀਤਾ ਜਾਵੇ ਕੰਮ। ਸਾਡੇ ਪਿੰਡ ਦੇ ਵਿੱਚ ਦੋ ਨਸ਼ੇੜੀ ਲੋਕ ਆਉਂਦੇ ਹਨ, ਤੁਹਾਡੇ ਸਰਿੰਜਾਂ ਲੈ ਕੇ ਸਾਡੇ ਪਿੰਡ ਦੇ ਵਿੱਚ ਆ ਕੇ ਬਹੁਤ ਨਸ਼ਾ ਫੈਲਾਉਂਦੇ ਹਨ ਅਤੇ ਨਸ਼ੇੜੀਆਂ ਦੇ ਮੋਟਰਸਾਈਕਲ ਆਉਂਦੇ, ਬਹੁਤ ਧੱਕਾ ਮੁੱਕੀ ਕਰਦੇ, ਸਾਡੇ ਚੋਰੀਆਂ ਕਰਦੇ ਆ। ਇਸ ਕਰਕੇ ਇਸ ਸੰਸਥਾ ਨੂੰ ਇੱਥੋਂ ਬੰਦ ਕੀਤਾ ਜਾਵੇ।
ਤੇ ਰੋਪੜ ਦੇ ਵਿੱਚ ਸਾਨੂੰ ਇਹ ਪ੍ਰੋਜੈਕਟ ਮਿਲਿਆ ਸੀਗਾ 2021 ਦੇ ਵਿੱਚ ਜਨਵਰੀ ਦੇ ਵਿੱਚ, ਤੇ ਉਸ ਟਾਈਮ ਇਹ ਜਿਹੜਾ ਸ਼ੁਰੂ ਸ਼ੁਰੂ ਹੋਇਆ ਸੀਗਾ ਤੇ ਨਾ ਹੀ ਇਹਦੇ ਬਾਰੇ ਜ਼ਿਆਦਾ ਪਤਾ ਸੀ। ਤੇ ਹੁਣ ਚੱਲਦਿਆਂ ਨੂੰ ਸਾਨੂੰ 3 ਸਾਲ ਹੋ ਗਏ, 4 ਸਾਲ। ਤੇ ਸਾਨੂੰ ਅੱਜ ਮੀਟਿੰਗ ਕਰਨ ਵਾਸਤੇ ਆਪਾਂ ਤੁਹਾਨੂੰ ਸਾਰਿਆਂ ਨੂੰ ਬੁਲਾਇਆ ਕਿ ਅਸੀਂ ਆਪਣੇ ਪ੍ਰੋਜੈਕਟ ਬਾਰੇ ਕੀ ਕੰਮ ਕਰਦੀ ਹੈ, ਕਿਸ ਤਰ੍ਹਾਂ ਕਰਦੇ ਆ ਤੇ ਕਿਵੇਂ ਕਰਦੇ, ਕਿਹਦੇ ਵੱਲੋਂ ਪੈਸਾ ਆ ਰਿਹਾ ਜੀ, ਕਿੱਥੇ ਲਾ ਰਹੇ ਆ। ਅਸੀਂ ਇਹ ਐਨਜੀਓ ਦੇ ਥਰੂ ਅਸੀਂ ਸਾਨੂੰ ਕਈ ਲੋਕਾਂ ਤੋਂ ਸਮੱਸਿਆਵਾਂ ਪਤਾ ਲੱਗੀਆਂ ਜੀ ਬਾਹਰ ਕਿ ਇੱਥੇ ਜਿਹੜੇ ਨਸ਼ੇ ਵਾਲੇ ਆਉਂਦੇ ਆ ਜਾਂ ਹੁਣ ਉਹ ਬਹੁਤ ਆ ਰਹੇ ਆ, ਜਿਹਦੇ ਕਰਕੇ ਆਪਣੇ ਪਿੰਡਾਂ, ਲੋਕਲ ਪਿੰਡਾਂ ਨੂੰ ਸਮੱਸਿਆਵਾਂ ਆ ਰਹੀਆਂ। ਤੇ ਸਾਨੂੰ ਸੁਣਨ 'ਚ ਆਇਆ ਕਿ ਤੁਸੀਂ ਨਸ਼ੇ ਫੈਲਾ ਰਹੇ ਹੋ। ਉਹਦੇ ਬਾਰੇ ਹੀ ਅਸੀਂ ਜਿਹੜੇ ਇਸ ਮਕਾਨ ਦੇ ਮਾਲਕ ਨੇ ਗੁਰਮੁਖ ਸਿੰਘ ਜੀ, ਉਹਨਾਂ ਬਾਰੇ ਉਹਨਾਂ ਨਾਲ ਗੱਲ ਕੀਤੀ।
ਇਸ ਨੂੰ ਨਕਾਰਿਆ ਨਹੀਂ ਜਾ ਸਕਦਾ ਕਿ ਪੰਜਾਬ ਭਰ ਦੇ ਵਿੱਚ ਨਸ਼ੇ ਨੇ ਪੈਰ ਪਸਾਰੇ ਹੋਏ ਹਨ ਅਤੇ ਇਸ ਨਸ਼ੇ ਤੇ ਠੱਲ੍ਹ ਪਾਉਣ ਦੇ ਲਈ ਸਰਕਾਰ ਅਤੇ ਸਮਾਜ ਸੇਵੀ ਸੰਸਥਾਵਾਂ ਦੇ ਵੱਲੋਂ ਕੀਤੇ ਜਾ ਰਹੇ ਉਪਰਾਲਿਆਂ ਦੇ ਅਧੀਨ ਹੀ ਪੰਜਾਬ ਏਡਜ਼ ਕੰਟਰੋਲ ਸੁਸਾਇਟੀ ਦੇ ਇੱਕ ਪ੍ਰੋਜੈਕਟ ਦੇ ਵਿੱਚ ਇਸ ਏਡਜ਼ ਨੂੰ ਹੋਰ ਵਧੇਰੇ ਫੈਲਣ ਤੋਂ ਰੋਕਣ ਦੇ ਲਈ ਨਸ਼ੇੜੀਆਂ ਨੂੰ ਮੁਫਤ ਦੇ ਵਿੱਚ ਸਰਿੰਜਾਂ ਦਿੱਤੀਆਂ ਜਾ ਰਹੀਆਂ ਹਨ, ਤਾਂ ਜੋ ਇੱਕ ਹੀ ਸਰਿੰਜ ਨੂੰ ਅਲੱਗ-ਅਲੱਗ ਨਸ਼ੇੜੀ ਇਸਤੇਮਾਲ ਕਰਕੇ ਏਡਜ਼ ਨੂੰ ਨਾ ਫੈਲਾਉਣ। ਪਰੰਤੂ ਇਸ ਨਾਲ ਕਿਸੇ ਇੱਕ ਵਿਸ਼ੇਸ਼ ਇਲਾਕੇ ਦੇ ਵਿੱਚ ਨਸ਼ੇੜੀਆਂ ਦੀ ਭਾਰੀ ਮਾਤਰਾ ਦੇ ਵਿੱਚ ਪਹੁੰਚ ਜਾਣਾ, ਇਲਾਕਾ ਨਿਵਾਸੀਆਂ ਦਾ ਪਰੇਸ਼ਾਨ ਹੋਣਾ ਕਿਤੇ ਨਾ ਕਿਤੇ ਹੋਰ ਵੀ ਸਮੱਸਿਆਵਾਂ ਪੈਦਾ ਕਰ ਰਿਹਾ ਹੈ। ਰੂਪਨਗਰ ਤੋਂ ਗੁਰਮੀਤ ਸਿੰਘ ਦੀ ਰਿਪੋਰਟ।